ਮੈਮ, ਮੈਂ 2004 ਦੇ ਵਿੱਚ ਫੈਂਸਿੰਗ ਸ਼ੁਰੂ ਕਰੀ ਸੀ।
ਜੀ।
Then ਮੇਰਾ ਥੋੜਾ ਬੈਕਗਰਾਉਂਡ ਥੋੜਾ ਪੂਅਰ ਸੀ। ਮੇਰੇ ਪਾਪਾ ਕੱਪੜੇ ਪ੍ਰੈਸ ਕਰਦੇ ਨੇ ਤੇ ਮੈਨੂੰ ਕੋਈ ਜ਼ਿਆਦਾ ਸਪੋਰਟ ਨਹੀਂ ਸੀਗੀ ਉਹ ਪਿੱਛੋਂ, ਪਰ ਮੈਂ ਇਹ ਗੇਮ 2009 ਦੇ ਵਿੱਚ ਨਾ ਥੋੜਾ ਸੀਰੀਅਸ ਹੋ ਗਿਆ ਕਿ ਮੇਰੇ ਕੋਲ ਇਹ ਗੇਮ ਦੇ ਵਿੱਚ ਹੀ ਸਾਰਾ ਕੁਝ ਕਰਨਾ।
ਓਕੇ।
Then ਉਸ ਤੋਂ ਬਾਅਦ ਫਿਰ ਹੌਲੀ ਹੌਲੀ ਸਟੇਟ ਦੇ ਵਿੱਚ ਮੈਡਲ ਆਣੇ, ਨੈਸ਼ਨਲ ਦੇ ਵਿੱਚ ਮੈਡਲ ਆਣੇ, then ਉਸ ਤੋਂ ਬਾਅਦ ਇੰਟਰਨੈਸ਼ਨਲ ਦੇ ਵਿੱਚ ਜਾਣਾ।
ਕੀ
ਐਕਚੁਅਲੀ ਇਹ ਗੇਮ ਥੋੜੀ ਜਿਹੀ ਅਟਰੈਕਟਿਵ ਹੈ ਔਰ ਥੋੜੀ ਯੂਨੀਕ ਹੈ ਕਰਨ ਵਿੱਚ ਵੀ ਔਰ ਸਿਖਾਉਣ ਦੇ ਵਿੱਚ ਵੀ।
ਜੀ।
ਥੋੜੀ ਇਹ ਹੈ ਕਿ ਐਕਸਪੈਂਸਿਵ ਤਾਂ ਹੈ, ਪਰ ਐਕਸਪੈਂਸਿਵ ਦੇ ਨਾਲ ਨਾਲ ਇਹ ਹੈ ਕਿ ਇਹਦਾ ਫਿਊਚਰ ਬਹੁਤ ਬਰਾਈਟ ਹੈ, ਕਿਉਂਕਿ ਮੇਰੀ ਇਹਦੀ ਸਾਰੀ ਸਕਾਲਰਸ਼ਿਪ ਦੇ ਵਿੱਚ ਪੜ੍ਹਾਈ ਹੋਈ ਹੈ। ਮੈਂਨੇ BA ਕਰੀ ਹੈ, MA ਕਰੀ ਹੈ, ਸਾਰੀ ਫ੍ਰੀ ਕਰੀ ਹੈ। ਕੋਈ ਮੈਂ ਉਹਦੇ ਵਿੱਚ ਸਪੋਰਟਸ ਕੋਟੇ ਤੋਂ ਫ੍ਰੀ ਪੜ੍ਹਾਈ ਕਰੀ ਹੈ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇੰਡੀਆ ਨੂੰ ਪੰਜ ਵਾਰੀ ਰਿਪਰੈਜ਼ੈਂਟ ਕਰ ਚੁੱਕੇ, ਕਿਹੜੇ ਈਅਰ ਦੇ ਵਿੱਚ ਕੀਤਾ ਸੀਗਾ ਤੇ ਕਿਸ ਤਰੀਕੇ ਨਾਲ ਤੁਸੀਂ ਉਸ ਮੁਕਾਮ ਤੱਕ ਪਹੁੰਚੇ ਸੀ?
ਮੈਮ, ਮੈਂ 2004 ਦੇ ਵਿੱਚ ਫੈਂਸਿੰਗ ਸ਼ੁਰੂ ਕਰੀ ਸੀ।
ਜੀ।
Then ਮੇਰਾ ਥੋੜਾ ਬੈਕਗਰਾਉਂਡ ਥੋੜਾ ਪੂਅਰ ਸੀ। ਮੇਰੇ ਪਾਪਾ ਕੱਪੜੇ ਪ੍ਰੈਸ ਕਰਦੇ ਨੇ ਤੇ ਮੈਨੂੰ ਕੋਈ ਜ਼ਿਆਦਾ ਸਪੋਰਟ ਨਹੀਂ ਸੀਗੀ ਉਹ ਪਿੱਛੋਂ, ਪਰ ਮੈਂ ਇਹ ਗੇਮ 2009 ਦੇ ਵਿੱਚ ਨਾ ਥੋੜਾ ਸੀਰੀਅਸ ਹੋ ਗਿਆ ਕਿ ਮੇਰੇ ਕੋਲ ਇਹ ਗੇਮ ਦੇ ਵਿੱਚ ਹੀ ਸਾਰਾ ਕੁਝ ਕਰਨਾ।
ਓਕੇ।
Then ਉਸ ਤੋਂ ਬਾਅਦ ਫਿਰ ਹੌਲੀ ਹੌਲੀ ਸਟੇਟ ਦੇ ਵਿੱਚ ਮੈਡਲ ਆਣੇ, ਨੈਸ਼ਨਲ ਦੇ ਵਿੱਚ ਮੈਡਲ ਆਣੇ, then ਉਸ ਤੋਂ ਬਾਅਦ ਇੰਟਰਨੈਸ਼ਨਲ ਦੇ ਵਿੱਚ ਜਾਣਾ।
ਕੀ ਸੋਚ ਕੇ ਮਤਲਬ ਕਿਸੇ ਤੁਸੀਂ ਤਲਵਾਰਬਾਜ਼ੀ ਦੇ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ, ਕੀ ਸੋਚ ਕੇ ਤੁਸੀਂ ਇਹ ਗੇਮ ਜਿਹੜੀ ਸਿੱਖੀ ਹੈ? ਕਿਉਂਕਿ ਬਹੁਤ ਰੀਅਲ ਲੋਕੀ ਹੁੰਦੇ ਕਿ ਇਦਾਂ ਦੀ ਗੇਮ ਜਿਹੜੇ ਖੇਡਦੇ ਨੇ ਜਾਂ ਸਿੱਖਦੇ ਨੇ।
ਐਕਚੁਅਲੀ ਇਹ ਗੇਮ ਥੋੜੀ ਜਿਹੀ ਅਟਰੈਕਟਿਵ ਹੈ ਔਰ ਥੋੜੀ ਯੂਨੀਕ ਹੈ ਕਰਨ ਵਿੱਚ ਵੀ ਔਰ ਸਿਖਾਉਣ ਦੇ ਵਿੱਚ ਵੀ।
ਜੀ।
ਥੋੜੀ ਇਹ ਹੈ ਕਿ ਐਕਸਪੈਂਸਿਵ ਤਾਂ ਹੈ, ਪਰ ਐਕਸਪੈਂਸਿਵ ਦੇ ਨਾਲ ਨਾਲ ਇਹ ਹੈ ਕਿ ਇਹਦਾ ਫਿਊਚਰ ਬਹੁਤ ਬਰਾਈਟ ਹੈ, ਕਿਉਂਕਿ ਮੇਰੀ ਇਹਦੀ ਸਾਰੀ ਸਕਾਲਰਸ਼ਿਪ ਦੇ ਵਿੱਚ ਪੜ੍ਹਾਈ ਹੋਈ ਹੈ। ਮੈਂਨੇ BA ਕਰੀ ਹੈ, MA ਕਰੀ ਹੈ, ਸਾਰੀ ਫ੍ਰੀ ਕਰੀ ਹੈ। ਕੋਈ ਮੈਂ ਉਹਦੇ ਵਿੱਚ ਸਪੋਰਟਸ ਕੋਟੇ ਤੋਂ ਫ੍ਰੀ ਪੜ੍ਹਾਈ ਕਰੀ ਹੈ ਤੇ ਪਲੱਸ 2 ਤੋਂ ਬਾਅਦ ਸਾਰੀ ਪੜ੍ਹਾਈ ਮੇਰੀ ਫ੍ਰੀ ਵੀ ਹੋਈ ਹੈ।
ਕੀ ਬਾਤ ਹੈ।
ਉਸ ਤੋਂ ਬਾਅਦ ਮੈਂ ਜੋ ਵੀ ਹੈ ਕਿ ਫੈਂਸਿੰਗ ਨੇ ਮੈਨੂੰ ਬਹੁਤ ਵਧੀਆ ਇੱਕ ਲੈਵਲ ਕ੍ਰੀਏਟ ਕੀਤਾ।
ਅੱਛਾ, ਘਰ ਦੇ ਹਾਲਾਤ ਬਹੁਤ ਜ਼ਿਆਦਾ ਮਤਲਬ ਮਾੜੇ ਸੀਗੇ ਤੇ ਅੱਜ ਹਾਲਾਤ ਕਿੱਦਾਂ ਦੇ ਨੇ?
It's now good, ਕਿਉਂਕਿ ਇਹ ਹੈ ਕਿ ਮੈਂ ਉਹਨਾਂ ਨੂੰ ਹੁਣ ਅਰਨਿੰਗ ਵੀ ਮੇਰੀ ਹੋ ਰਹੀ ਹੈ ਤੇ ਮੈਂ ਉਹਨਾਂ ਨੂੰ ਹੈਲਪ ਵੀ ਕਰ ਪਾ ਰਿਹਾ ਹਾਂ, ਤੇ ਪੇਰੈਂਟਸ ਜਿੱਥੇ ਸਪੋਰਟ ਨਹੀਂ ਕਰ ਰਹੇ ਸੀ, ਹੁਣ ਉਹ ਮੈਨੂੰ ਸਪੋਰਟ ਕਰ ਰਹੇ ਨੇ।
ਕਦੇ ਸੋਚਿਆ ਸੀ ਇਹ ਟਾਈਮ ਵੀ ਵੇਖਣ ਨੂੰ ਮਿਲੂਗਾ?
ਨਹੀਂ, ਇਹ ਮੇਰਾ ਸਿਰਫ ਔਰ ਸਿਰਫ ਡ੍ਰੀਮ ਕਲੱਬ ਸੀ, ਕਿਉਂਕਿ because ਮੈਂ 4 ਸਾਲ ਫੋਰਨ ਦੇ ਵਿੱਚ ਟ੍ਰੇਨਿੰਗ ਕਰੀ ਹੈ। ਉਹ ਜਿੰਨੇ ਵੀ ਕੋਚਿਸ ਸੀ, ਉਹ ਸਾਰੇ ਓਲੰਪੀਅਨ ਸੀ। ਉਹਨਾਂ ਦੇ ਨਾਲ ਉਹ ਮੇਰੇ ਕੋਚਿਸ ਨੇ ਤੇ ਉਹਨਾਂ ਨਾਲ ਮਤਲਬ ਮੈਂ ਲੰਡਨ ਦੇ ਇੱਕ ਕੋਚ ਨੇ ਔਰ ਇੱਕ ਥਾਈਲੈਂਡ ਦੇ ਨੇ, ਇੱਕ ਮਨੀਪੁਰ ਨਾਰਥ ਈਸਟ ਦੇ ਸਾਈਡ ਦੇ ਵਿੱਚ ਵੀ ਨੇ ਕੋਚ, ਤੇ ਮੈਂ ਉਹਨਾਂ ਨਾਲ ਵੀ ਰਹਿ ਕੇ ਟ੍ਰੇਨਿੰਗ ਕਰੀ ਹੈ ਤੇ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ।
ਅੱਛਾ, ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੇ ਬ੍ਰਦਰ ਨੇ, ਮੇਰੇ ਮੰਮਾ ਨੇ, ਪਾਪਾ, ਭਾਬੀ ਨੇ, ਉਹਨਾਂ ਦੇ ਬੱਚੇ ਨੇ।
ਅੱਛਾ, ਘਰਦਿਆਂ ਨੇ ਕਿੰਨਾ ਕੁ ਸਪੋਰਟ ਕੀਤਾ ਇਸ ਗੇਮ ਨੂੰ ਲੈ ਕੇ?
ਐਕਚੁਅਲੀ ਮੰਮਾ ਪਾਪਾ ਵੱਲੋਂ ਕੋਈ ਸਪੋਰਟ ਨਹੀਂ ਸੀ, because financially week ਸੀਗਾ, ਬਟ ਇਹ ਹੈ ਕਿ ਬ੍ਰਦਰ ਨੇ ਬਹੁਤ ਜ਼ਿਆਦਾ ਸਪੋਰਟ ਕਰੀ ਹੈ। ਮੰਮਾ ਮੇਰੇ ਸਵੀਮਿੰਗ ਕਰਦੇ ਰਹੇ ਨੇ, ਬਟ ਫਿਰ ਵੀ ਉਹਨਾਂ ਤੋਂ ਨਹੀਂ ਅਫੋਰਡੇਬਲ ਸੀ। ਪਾਪਾ ਮਾਰਸ਼ਲ ਆਰਟ ਦੇ ਸੀਗੇ, ਬ੍ਰਦਰ ਐਥਲੀਟ ਰਹਿ ਚੁੱਕਿਆ, ਬਟ ਇਹ ਬ੍ਰਦਰ ਨੂੰ ਇਹ ਸੀਗਾ ਕਿ ਨਹੀਂ, ਇਹਨੇ ਕਰਨਾ ਤੇ ਇਹਦੇ 'ਚ ਹੀ ਕਰਵਾਊਂਗਾ। ਮੇਰੇ ਨੂੰ ਉਹਦੀ ਬਹੁਤ ਸਪੋਰਟ ਰਹੀ ਹੈ ਮੇਰੇ ਬ੍ਰਦਰ ਦੀ।
ਅੱਜ ਤੁਹਾਡੇ ਭਰਾ ਦੀ ਤੁਹਾਡੀ ਨਜ਼ਰਾਂ ਦੇ ਵਿੱਚ ਕੀ ਵੈਲਿਊ ਹੈ?
ਉਹ ਪਹਿਲਾਂ ਵੀ ਮੈਨੂੰ ਬਹੁਤ ਜ਼ਿਆਦਾ ਮਤਲਬ ਲਾਈਕ ਇਹਦੇ ਵਿੱਚੋਂ ਸਪੋਰਟ ਕਰ ਰਹੇ ਸੀ। ਹੁਣ ਵੀ ਇਹ ਹੈ ਕਿ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਘਰ ਦੇ ਵਿੱਚ ਮੀਨਸ ਲਾਈਕ ਇਹ ਸਾਡੀ ਪੂਰੀ ਖਾਨਦਾਨ ਜਾਂ ਫਿਰ ਸਾਡੀ ਪੂਰੀ ਫੈਮਿਲੀ ਦੇ ਵਿੱਚ ਕੋਈ ਵੀ ਸਪੋਰਟਸਮੈਨ ਨਹੀਂ ਇੰਨਾ ਪ੍ਰੋਪਰ ਤਰੀਕੇ ਨਾਲ ਅੱਗੇ ਵੱਧ ਚੁੱਕਿਆ ਜੀ।
ਜਿੰਨੇ ਕਿ ਤੁਸੀਂ ਵਧੇ। ਅੱਛਾ ਜਸਮੀਤ ਜੀ, ਜਦੋਂ ਤੁਸੀਂ ਇਸ ਦੇ ਵਿੱਚ ਪਾਰਟਿਸਪੇਟ ਕੀਤਾ ਹੈ ਨਾ, ਖੇਡੇ ਹੋ, ਨੈਸ਼ਨਲੀ ਇੰਟਰਨੈਸ਼ਨਲ ਲੈਵਲ ਤੱਕ ਖੇਡੇ ਹੋ, ਪੰਜ ਵਾਰੀ ਤੁਸੀਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ, ਉਸ ਟਾਈਮ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਐਕਚੁਅਲੀ ਇਹ ਹੈ ਕਿ ਜਦੋਂ ਮੇਰਾ ਫਸਟ ਮੈਡਲ ਆਇਆ ਨਾ, ਤਾਂ ਉਹੀ ਮੇਰੇ ਲਈ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਸੀਗਾ। Then ਉਸ ਤੋਂ ਬਾਅਦ ਮੈਂ ਇਹ ਡਿਸੀਜਨ ਲਿੱਤਾ ਕਿ ਮੈਨੂੰ ਹੁਣ ਘਰੋਂ ਜਾਣਾ ਪਏਗਾ ਔਰ ਮੈਨੂੰ ਬਾਹਰ ਨਿਕਲ ਕੇ ਹੀ ਟ੍ਰੇਨਿੰਗ ਕਰਨਾ ਪਏਗਾ।
ਜੀ।
ਉਹਦੇ ਵਿੱਚ ਘਰ ਦੇ ਨਹੀਂ ਮਤਲਬ ਅਸੈਪਟ ਨਹੀਂ ਸੀਗੇ ਕਿ ਨਹੀਂ ਜਾਣਾ ਕਰਕੇ, ਬਟ ਇਹ ਹੈ ਕਿ ਕਿਤੇ ਨਾ ਕਿਤੇ ਮੇਰੀ ਜ਼ਿੱਦ ਸੀ, ਨਹੀਂ ਕਰਨਾ ਹੀ ਹੈ ਅਤੇ ਇਹਦੇ 'ਚ ਹੀ ਕਰੂੰਗਾ ਔਰ ਕੋਈ ਯੂਨੀਕ ਚੀਜ਼ ਹੈ ਮੈਨੂੰ ਇਹਦੇ ਵਿੱਚ ਇਹ ਹੈ ਕਿ ਬਾਕੀ ਵੀ ਜਿੰਨੇ ਵੀ ਹੈਗੇ ਆ, ਮੈਂ ਅੱਗੇ ਜਾ ਕੇ ਇਹਦਾ ਫਿਊਚਰ ਬਰਾਈਟ ਕਰ ਸਕਦਾ ਵਾਂ ਆਪਣੇ ਆਪ ਨੂੰ ਲੈ ਕੇ।
ਹੁਣ ਵੀ ਪਾਪਾ ਪ੍ਰੈਸ ਕਰਦੇ ਨੇ ਕਿ ਛੱਡਤਾ ਕੰਮ?
ਪਾਪਾ ਕਰਦੇ ਆ। ਪਾਪਾ ਦਾ ਤਾਂ ਇੱਕ ਆਪਣਾ ਇਹ ਹੈ ਕਿ ਉਹਨਾਂ ਨੇ ਸਾਨੂੰ ਪੜ੍ਹਾਇਆ, ਉੱਥੋਂ ਚਾਹੇ ਉਹ ਜਿੱਦਾਂ ਮਰਜ਼ੀ ਕਰਕੇ ਹੈ, ਬਟ ਇਹ ਹੈ ਕਿ ਆਪਾਂ ਉਹਨਾਂ ਨੂੰ ਮਨਾ ਨਹੀਂ ਕਰ ਸਕਦੇ ਕਿ ਤੁਸੀਂ ਨਾ ਕਰੋ, ਬਟ ਉਹ ਫਿਰ ਵੀ ਆਪਣੀ ਜਿੰਨੀ ਵੀ ਸਾਨੂੰ ਕਰ ਸਕਦੇ ਹੈਲਪ ਉਹ ਕਰਦੇ ਨੇ।
ਅੱਜ ਲੋਕੀ ਕਹਿੰਦੇ ਨੇ ਕਿ ਪ੍ਰੈਸ ਵਾਲੇ ਦਾ ਮੁੰਡਾ ਜਿਹੜਾ ਆ ਇੰਡੀਆ ਨੂੰ, ਮਤਲਬ ਭਾਰਤ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਗਿਆ।
ਜੀ, ਐਗਜ਼ੈਕਟਲੀ ਇੱਦਾਂ ਦਾ ਹੀ ਹੈ ਕੁਛ, ਅਤੇ ਲੋਕਾਂ ਦਾ ਆਪਣਾ ਓਪੀਨੀਅਨ ਹੁੰਦਾ ਆ, ਉਹਨਾਂ ਦਾ ਨਜ਼ਰੀਆ ਹੁੰਦਾ ਆ। ਉਹ ਹੁਣ ਜਿੱਥੇ ਪਹਿਲਾਂ ਕੁਛ ਹੋਰ ਸੀ, ਹੁਣ ਚੇਂਜ ਹੋਇਆ।
ਤੇ ਤਲਵਾਰਬਾਜ਼ੀ ਤੁਸੀਂ ਖੇਡਦੇ ਹੋ, ਕਿੰਨਾ ਕੁ ਜ਼ਿਆਦਾ ਇਹ ਰਿਸਕੀ ਹੁੰਦਾ? ਕਿਉਂਕਿ ਉਦੋਂ ਆਪਣੇ ਕੋਲ ਇੱਕ ਅਸਲੀ ਦੇ ਵੈਪਨ ਹੁੰਦੇ, ਕਈ ਵਾਰ ਡਰ ਨਹੀਂ ਲੱਗਦਾ ਕਿ ਕਿਤੇ ਵੱਜ ਨਾ ਜਾਵੇ, ਜਾਂ ਕਿੰਨੀ ਕੁ ਜ਼ਿਆਦਾ ਇਹ ਜਿਹੜੇ ਸਿਕਿਉਰ ਹੁੰਦੇ?
ਐਕਚੁਅਲੀ ਸਭ ਤੋਂ ਮੇਨ ਗੱਲ ਹੈ, ਮੈਂ 2004 ਤੋਂ ਲੈ ਕੇ ਹਾਲੇ ਵੀ ਸਟਿਲ ਜਿਹੜੇ ਕੰਪੀਟੀਸ਼ਨਸ ਨੇ ਮੈਂ ਖੇਲ ਰਿਹਾ।
ਹੂੰ।
ਮੈਨੂੰ ਅੱਜ ਤੱਕ ਇਹ ਫੈਂਸਿੰਗ ਕਰਦੇ ਹੋਏ ਕਦੇ ਕੋਈ ਇੰਜਰੀ ਨਹੀਂ ਹੋਈ, Because reason ਕੀ ਹੈ ਕਿ ਇਹਦੇ ਵੈਪਨਸ ਦੇ ਨਾਲ ਨਾਲ ਸਾਨੂੰ ਇੱਕ ਪ੍ਰੋਪਰ ਕਿੱਟ ਪ੍ਰੋਵਾਈਡ ਕੀਤੀ ਜਾਂਦੀ ਹੈ।
ਓਕੇ।
ਤੁਸੀਂ ਦੇਖ ਸਕਦੇ ਹੋ, ਇਹ ਮਾਸਕ ਹੈ ਔਰ ਇਹ ਜੈਕਟ ਹੈ, ਇਹ ਬਰੀਚਸ ਹੈ, ਇਹ ਸ਼ੂਜ਼, ਇਹ ਪ੍ਰੋਪਰ ਤਰੀਕੇ ਨਾਲ ਪੂਰਾ ਮਤਲਬ ਡਨ ਕੀਤਾ ਹੁੰਦਾ ਹੈ।
ਹੂੰ। ਹੂੰ। ਹੂੰ।
ਅਗਰ ਵੈਪਨ ਅਗਰ ਲੱਗਦੀ ਵੀ ਹੈ, ਬਟ ਤਾਂ ਵੀ ਉਹ ਮਾਸਕ 'ਤੇ ਲੱਗੇਗੀ, ਬਟ ਵੈਪਨ ਨਾਲ ਕੁਝ ਵੀ ਨਹੀਂ ਫਰਕ ਪਏਗਾ, ਮਤਲਬ ਆਪਾਂ ਨੂੰ ਪੂਰੀ ਸੇਫਟੀ ਹੁੰਦੀ ਹੈ।
ਓਕੇ। ਮਤਲਬ ਪੂਰੀ ਸੇਫਟੀ ਹੁੰਦੀ, ਕਿਸੇ ਵੀ ਤਰੀਕੇ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਇੰਜਰੀ ਨਹੀਂ ਹੁੰਦੀ।
ਜੀ। ਕੋਈ ਇੰਜਰੀ ਦਾ ਕੋਈ ਕੋਈ ਇੰਜਰੀ ਦਾ ਕੋਈ ਚਾਂਸ ਹੀ ਨਹੀਂ ਹੈਗਾ।
ਅੱਛਾ, ਬੱਚਿਆਂ ਨੂੰ ਸਿਖਾਉਂਦੇ ਵੀ ਹੋ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚਿਆਂ ਨੂੰ ਸਿਖਾਉਂਦੇ ਹੋ?
4 ਸਾਲ ਤੋਂ ਅਬਵ ਦੇ ਕੋਈ ਵੀ ਬੱਚਾ ਫੈਂਸਿੰਗ ਸਿੱਖ ਸਕਦਾ ਹੈ। ਜੀ।
ਸਕੂਲਾਂ ਦੇ ਵਿੱਚ ਵੀ ਸਿਖਾਉਂਦੇ ਹੋ?
ਸਕੂਲਾਂ ਦੇ ਵਿੱਚ ਵੀ ਕਰਾ ਰਿਹਾ ਮੈਂ।
ਅੱਛਾ, ਜਦੋਂ ਆਪਾਂ ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਨਾ, ਸਾਨੂੰ ਸਟਾਰਟਿੰਗ ਦੇ ਵਿੱਚ ਨਾ ਬੜੀ ਜ਼ਿਆਦਾ ਦਿੱਕਤ ਦਾ ਸਾਹਮਣਾ ਹੁੰਦਾ ਹੈ, ਹਨਾ?
ਐਗਜ਼ੈਕਟਲੀ ਕੁਛ ਇੱਦਾਂ ਹੀ ਹੈ। ਮੈਂ ਵੀ 12.5 ਲੱਖ ਦਾ ਲੋਨ ਲੈ ਕੇ ਹੀ ਇੱਕ ਰਿਸਕ ਲਿਆ, ਅਤੇ ਰਿਸਕ ਲੈਣ ਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਇਹ ਹੈ ਕਿ ਮੈਨੂੰ ਇਹ ਸੀਗਾ ਕਿ ਮੇਰਾ ਡਰੀਮ ਕਲੱਬ ਹੈ ਔਰ ਮੈਂ ਲੁਧਿਆਣੇ ਦੇ ਵਿੱਚ ਕੋਈ ਵੀ ਸੈਂਟਰ ਨਹੀਂ ਹੈ ਇੱਦਾਂ ਦਾ, ਫੈਂਸਿੰਗ ਹੈ ਹੀ ਨਹੀਂ ਲੁਧਿਆਣੇ ਦੇ ਵਿੱਚ।
ਹੂੰ।
Punjab ਦੇ ਵਿੱਚ ਹੈ ਬਟ ਲੁਧਿਆਣੇ ਦੇ ਵਿੱਚ ਨਹੀਂ ਹੈ। ਬਟ ਮੇਰਾ ਇਹ ਡਰੀਮ ਸੀ ਕਿ ਮੈਂ ਘਰੇ ਜਾ ਕੇ, ਕਮ ਬੈਕ ਜਾ ਕੇ ਮੈਂ ਅਗੇਨ ਸ਼ੁਰੂ ਕਰੂੰਗਾ, ਚਾਹੇ ਮੈਨੂੰ 12.5 ਲੱਖ ਦਾ ਲੋਨ ਲੈ ਕੇ ਵੀ ਕੁਛ ਨਾ ਹੋਵੇ, ਪਰ ਮੈਂ ਕਰਨਾ ਕਰਨਾ।
ਹੂੰ। ਕਰਨਾ ਕਰਨਾ।
ਜੀ।
ਘਰਦਿਆਂ ਨੇ ਪਹਿਲਾਂ ਸੁਣਾਇਆ ਸੀ ਵੀ 12.5 ਲੱਖ ਦਾ ਲੋਨ ਲੈਣ ਲੱਗਿਆ ਵੀ ਸਾਡੇ ਸਿਰ ਤੇ ਨਾ ਲਈ, ਜਾਂ ਫਿਰ ਬਹੁਤ ਰਿਸਕੀ ਹੈ, ਜਾਂ ਫਿਰ ਕਿਤੇ ਨਾ ਕਿਤੇ ਫੇਲ ਹੋ ਗਿਆ ਤਾਂ ਸਾਨੂੰ ਨਾ ਕਹੀਂ?
ਐਕਚੁਅਲੀ ਪਤਾ ਕਿ ਮੇਰੇ ਇੱਕ ਡੈਡੀਕੇਸ਼ਨਸ ਔਰ ਮੈਨੂੰ ਇੱਕ ਮੇਰੇ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਮੈਂ ਪਹਿਲਾਂ ਸੋਚ ਲੈਂਦਾ ਕਿ ਮੈਂ ਪਹਿਲਾਂ ਰੱਖਦਾ ਕਿ ਮੈਂ ਇਹ ਚੀਜ਼ ਨੂੰ ਡਰੀਮ ਕਲੱਬ ਸੀ ਤਾਂ ਮੈਂ ਪਹਿਲਾਂ ਲਿਖਿਆ ਹੋਇਆ ਸੀ, ਮੈਂ ਲਿਖਣਾ ਡਾਇਰੀ 'ਤੇ ਲਿਖ ਕੇ ਰੱਖਿਆ ਹੋਇਆ ਸੀ ਕਿ ਮੇਰੇ ਕਲੱਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਹੂੰ। ਕਿਆ ਬਾਤ ਹੈ।